bhagwantmann ਜੀ ਕਹਿ ਰਹੇ ਆ ਖੇਤਾਂ ਦੇ ਵਿੱਚੋਂ ਤੁਸੀਂ ਰੇਤਾ ਇਕੱਠੀ ਕਰ ਲਓ, ਉਹਨੂੰ ਵੇਚ ਦਿਓ। ਕਿੰਨੀ ਕੁ ਰੇਤਾ ਬੰਦਾ ਇਕੱਠੀ ਕਰੂਗਾ, ਦੱਸੋ?
ਨਹੀਂ ਜੀ, ਐਕਚੁਅਲੀ ਉਹ ਵੇਚਣ ਦੇ ਯੋਗ ਨਹੀਂ ਗੀ ਹੈਗੀ, ਉਹ ਤਾਂ ਭਰਤੀ ਵਗੈਰਾ ਪਾਉਣ ਦੇ ਕੰਮ ਆਏਗੀ। ਘੱਟ ਤੋਂ ਘੱਟ ਹੁਣ ਮੰਨ ਲਓ ਵੀ 1 ਏਕੜ ਦੇ ਵਿੱਚ 5-5 ਫੁੱਟ ਰੇਤਾ ਪੈ ਚੁੱਕੀ ਆ।
ਸਹਾਇਤਾ ਭਾਜੀ ਸਰਕਾਰ ਵੱਲੋਂ ਹਜੇ ਤਾਂ ਭਾਜੀ ਕੋਈ ਹਲੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸਰਕਾਰ ਵੱਲੋਂ ਹਲੇ। ਤੇ ਬਾਕੀ ਭਾਈ ਜੋ ਹੈਗਾ ਭਾਈ ਪੰਜਾਬ ਦੇ ਸਾਡੇ ਸਿੰਗਰ ਹੈਗੇ ਆ, ਤੇ ਬਾਕੀ ਭਾਈ ਸਾਡੀ ਜੋ ਅਸੀਂ ਜ਼ਿਮੀਂਦਾਰ ਭਰਾ ਹੈਗੇ ਆ, ਜੋ ਪੰਜਾਬ ਦੇ ਹੀ ਮੁੰਡੇ ਹੈ, ਨੌਜਵਾਨ ਸਭਾ ਜੋ ਵੀ ਲਾ ਲਓ ਤੁਸੀਂ, ਸਾਰੇ ਵੀ ਰਲ ਕੇ ਵੀ ਕੰਮ ਕਰ ਰਹੇ ਆ।
ਤੇ ਆ ਤੁਹਾਨੂੰ ਦਿਖਾ ਦਿੰਨੇ ਆ ਕਿਸ ਤਰ੍ਹਾਂ ਜਿਹੜੀਆਂ ਟਰਾਲੀਆਂ ਲੈ ਕੇ ਜਿਹੜੇ ਸੰਸਥਾ ਬਣੀਆਂ ਹੋਈਆਂ ਵਾ, ਸਾਡੇ ਪੰਜਾਬ ਦੇ ਲੋਕ ਜਿਹੜੇ ਆ, ਸਾਡੇ ਪੰਜਾਬੀ ਭਾਈ ਆ, ਕਿਸ ਤਰ੍ਹਾਂ ਟਰਾਲੀਆਂ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਆ ਰਹੇ ਆ।
ਬਾਕੀ ਜਿਹੜੇ ਆਪਾਂ ਗੱਲ ਮੇਨ ਜੇ ਕਰੀਏ ਵੀ ਜਿਹੜਾ ਆਹ ਸਿਸਟਮ ਹੈਗਾ ਵਾ ਨਾ, ਇਹ ਬੰਨ ਟੁੱਟਦੇ ਰਹਿਣੇ ਨੇ। ਪੰਜਾਬ 'ਚ ਇਹਨਾਂ ਦਾ ਕੋਈ ਹੱਲ ਨਹੀਂ ਹੋਣਾ। ਉਹ ਹੱਲ ਤਾਂ ਨਹੀਂ ਹੋਣਾ, ਜਦੋਂ ਬੰਨ ਟੁੱਟਦੇ ਆ, ਆਪ ਮੁਹਾਰੇ ਹੀ ਆਪਣੇ ਭੈਣਾਂ ਭਰਾਵਾਂ ਦੀ ਮਦਦ ਕਰਨ ਦੇ ਲਈ ਲੋਕ ਸਾਹਮਣੇ ਆ ਜਾਂਦੇ ਨੇ, ਜਦ ਕਿ ਕੰਮ ਹੈਗਾ ਉਹ ਸਰਕਾਰਾਂ ਦਾ।
ਇਸ ਟਾਈਮ ਖੜੇ ਆ ਅਸੀਂ ਸੁਲਤਾਨਪੁਰ ਦੇ ਲਾਗੇ ਜਿਹੜੇ ਪਿੰਡ ਪੈਂਦੇ ਆ, ਜਿੱਥੇ ਹੜ੍ਹਾਂ ਦੇ ਨਾਲ ਜਿਹੜੇ ਪੂਰੇ ਜਿਹੜੇ ਪਿੰਡ ਦੇ ਪਿੰਡ ਤਬਾਹ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਜਿਹੜੇ ਆ ਇਹ ਖੇਤ ਹੀ ਆ ਜਿਹੜੇ ਇਸ ਟਾਈਮ ਤਲਾਬ ਲੱਗ ਰਿਹਾ। ਤੇ ਹੁਣ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਖੇਤਾਂ ਦੇ ਵਿੱਚ ਹਜੇ ਵੀ ਜਿਹੜਾ ਪਾਣੀ ਆ ਉਹ ਘਟ ਰਿਹਾ ਵਾ। ਇਹ ਭਾਈ ਸਾਹਿਬ ਦੇਖੋ, ਤੇ ਭਾਈ ਦੇ ਨਾਲ ਗੱਲਬਾਤ ਕਰਦੇ ਆ ਤੇ ਕਿਸ ਤਰ੍ਹਾਂ ਦੇ ਹਾਲਾਤ ਪਿੱਛੇ ਬਣੇ ਹੋਏ ਆ ਹੁਣ। ਭਾਈ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਭਾਜੀ, ਹੁਣ ਪਾਣੀ ਜਿਹੜਾ ਥੱਲੇ ਜਾ ਰਿਹਾ ਵਾ, ਕਿਸ ਤਰ੍ਹਾਂ ਦੇ ਹਾਲਾਤ ਆ? ਜਿਹੜੇ ਪਹਿਲਾਂ ਹਾਲਾਤ ਹੋਰ ਸੀ ਤੇ ਹੁਣ ਕਿੱਦਾਂ ਦੇ ਹਾਲਾਤ ਬਣੇ ਹੋਏ?
ਹਾਲਾਤ ਭਾਜੀ ਬਹੁਤ ਮਾੜੇ ਆ, ਪਾਣੀ ਉਤਰ ਗਿਆ ਸੀ ਪਰ ਰਾਤੀ ਕੱਲ ਪਾਣੀ ਫੇਰ ਚੜ ਗਿਆ।
ਜੀ।
ਤੇ ਬਾਕੀ ਭਾਜੀ ਮਿੱਟੀ ਸੇਵਾ ਲੈ ਕੇ ਆ ਰਹੇ ਆ ਭਾਜੀ, ਤੇ ਭਾਜੀ ਹੋਰ ਵੀ ਲੈ ਕੇ ਆਵਾਂਗੇ ਭਾਜੀ, ਕੋਈ ਮੁਸ਼ਕਲ ਨਹੀਂ।
ਭਾਜੀ, ਕਿੱਦਾਂ ਪਿੰਡਾਂ ਦੇ ਵਿੱਚ ਹੁਣ ਕਿੱਦਾਂ ਸਮਾਨ ਪਹੁੰਚਿਆ? ਜਿਨ੍ਹਾਂ ਦੇ ਘਰ ਢਿੱਠ ਗਏ ਆ, ਲੈਂਟਰ ਡਿੱਗ ਗਏ ਆ, ਸਾਰੇ ਮਕਾਨ ਇਸ ਟਾਈਮ ਖਤਮ ਹੋ ਚੁੱਕੇ ਆ, ਕੀ ਸਥਿਤੀ ਹੈ ਉੱਥੇ ਦੀ ਸਾਰੀ?
ਭਾਜੀ ਸਥਿਤੀ ਭਾਜੀ ਬਹੁਤ ਮਾੜੀ ਹੈ ਭਾਜੀ, ਬਹੁਤ ਮਾੜੀ ਹੈ ਭਾਜੀ। ਲੈਂਟਰ ਡਿੱਗ ਗਏ ਨੇ ਭਾਜੀ ਘਰਾਂ ਦੇ, ਪਾਣੀ ਵੜ ਚੁੱਕਾ ਆ, ਕਾਰ ਚੜ ਚੁੱਕੀ ਆ 5-5 ਫੁੱਟ ਭਾਜੀ, ਬਹੁਤ ਮਾੜੇ ਹਾਲਾਤ ਆ ਭਾਜੀ।
ਤੇ ਹੁਣ ਸਰਕਾਰ ਵੱਲੋਂ ਕੀ ਜਿਹੜਾ ਤੁਹਾਨੂੰ ਸਹਾਇਤਾ ਦਿੱਤੀ ਜਾ ਰਹੀ ਹੈ ਕੋਈ, ਕਿੱਦਾਂ ਕੀ ਹੈਗਾ?
ਸਹਾਇਤਾ ਭਾਜੀ ਸਰਕਾਰ ਵੱਲੋਂ ਹਜੇ ਤਾਂ ਭਾਜੀ ਕੋਈ ਹਲੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸਰਕਾਰ ਵੱਲੋਂ ਹਲੇ। ਤੇ ਬਾਕੀ ਭਾਈ ਜੋ ਹੈਗਾ ਭਾਈ ਪੰਜਾਬ ਦੇ ਸਾਡੇ ਸਿੰਗਰ ਹੈਗੇ ਆ, ਤੇ ਬਾਕੀ ਭਾਈ ਸਾਡੀ ਜੋ ਅਸੀਂ ਜ਼ਿਮੀਂਦਾਰ ਭਰਾ ਹੈਗੇ ਆ, ਜੋ ਪੰਜਾਬ ਦੇ ਹੀ ਮੁੰਡੇ ਹੈ, ਨੌਜਵਾਨ ਸਭਾ ਜੋ ਵੀ ਲਾ ਲਓ ਤੁਸੀਂ, ਸਾਰੇ ਵੀ ਰਲ ਕੇ ਵੀ ਕੰਮ ਕਰ ਰਹੇ ਆ।
ਤੇ ਭਗਵੰਤ ਮਾਨ ਜੀ ਇੱਕ ਸੋਸ਼ਲ ਮੀਡੀਆ ਤੇ ਕਹਿ ਰਹੇ ਅਸੀਂ ਐਲਾਨ ਕਰਤਾ, ਐਲਾਨ ਕਰਤਾ, ਕੀ ਉਹ ਹੈ?
ਐਲਾਨ ਭਾਜੀ ਉਹ ਆਪਣੇ ਰੂਮ 'ਚ ਬਹਿ ਕੇ ਕਰ ਰਹੇ ਨੇ ਤੇ ਬਾਹਰ ਭਾਜੀ ਕੋਈ ਐਲਾਨ ਨਹੀਂ ਤੱਕ ਆ ਰਿਹਾ ਭਾਜੀ।
ਜੀ।
ਜੀ ਭਾਜੀ।
ਤੇ ਤੁਸੀਂ ਦੇਖ ਸਕਦੇ ਹੋ ਇਹ ਗਰਾਊਂਡ ਰਿਪੋਰਟ ਆ ਜਿਹੜੀ ਅਸੀਂ ਦਿਖਾ ਰਹੇ ਆ। ਸੋਸ਼ਲ ਮੀਡੀਆ ਤੇ ਸਰਕਾਰਾਂ ਵਾ ਜਿਹੜੀਆਂ ਉਹ ਦਾਅਵੇ ਤਾਂ ਬਹੁਤ ਕਰ ਰਹੀਆਂ ਵਾ ਕਿ ਅਸੀਂ ਪਿੰਡਾਂ ਨੂੰ ਇੰਨਾ ਲੱਖ ਐਲਾਨ ਕਰਤਾ, ਇੰਨਾ ਸਮੱਗਰੀ ਦੇ ਦਿੱਤੀ ਆ। ਤੇ ਹੋਰ ਭਾਜੀ ਵੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਇਸੇ ਹੀ ਪਿੰਡ ਦੇ ਹੋ ਤੁਸੀਂ?
ਮੈਂ ਲਾਗੇ ਹੋਈ ਆ ਇੱਥੋਂ ਲੋਹੀਆਂ ਖਾਸ ਤੋਂ।
ਅੱਛਾ ਜੀ।
ਤੇ ਐਕਚੁਅਲੀ ਕੀ ਤੁਹਾਡਾ ਆਪਣਾ ਕੈਂਪ ਦੇ ਨਾਂ ਤੇ ਅਸੀਂ ਜਿੱਦਣ ਤੋਂ ਹੜ੍ਹ ਆਇਆ ਪਹਿਲੇ ਦਿਨ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹਾਂ। ਐਕਚੁਅਲੀ ਮਾਹੌਲ ਤਾਂ ਪਹਿਲਾਂ ਵਰਗਾ ਹੀ ਆ, ਕਿਉਂਕਿ ਉਹ ਰਹਿਣਾ ਹੀ ਰਹਿਣਾ ਵਾ ਜਿੰਨਾ ਚਿਰ ਬੰਨ ਨਹੀਂ ਵੱਜੇਗਾ।
ਜੀ।
ਪਹਿਲਾਂ ਪਾਣੀ ਉਤਰ ਗਿਆ ਸੀਗਾ 2-3 ਦਿਨ ਪਹਿਲਾਂ, ਤੇ ਸੰਗਤਾਂ ਨੂੰ ਲੱਗਾ ਵੀ ਚਲੋ ਪਾਣੀ ਹੁਣ ਉੱਤਰ ਗਿਆ ਵਾ, ਤੇ ਟਰਾਲੀਆਂ ਵਗੈਰਾ ਨੂੰ ਕਾਲ ਕਰ ਦਿੱਤੀ, ਸੱਦ ਲਿਆ ਸਾਰਿਆਂ ਨੂੰ ਹਨਾ। ਤੇ ਕੀ ਹੋਇਆ, ਰਾਤ ਰਾਤ ਪਾਣੀ ਫਿਰ ਚੜ ਗਿਆ, ਜਿਹਦਾ ਕਰਕੇ ਹੁਣ ਜਿੰਨੇ ਵੀ ਸਾਡੇ ਵੀਰ ਟਰਾਲੀਆਂ ਲੈ ਕੇ ਆ ਰਹੇ ਨੇ, ਸਾਰਿਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਬਾਕੀ ਜਿਹੜੇ ਆਪਾਂ ਗੱਲ ਮੇਨ ਜੇ ਕਰੀਏ ਵੀ ਜਿਹੜਾ ਆਹ ਸਿਸਟਮ ਹੈਗਾ ਵਾ ਨਾ, ਇਹ ਬੰਨ ਟੁੱਟਦੇ ਰਹਿਣੇ ਨੇ, ਪੰਜਾਬ 'ਚ ਇਹਨਾਂ ਦਾ ਕੋਈ ਹੱਲ ਨਹੀਂ ਹੋਣਾ। ਉਹ ਹੱਲ ਤਾਂ ਨਹੀਂ ਹੋਣਾ ਜਦੋਂ ਬੰਨ ਟੁੱਟਦੇ ਆ, ਆਪ ਮੁਹਾਰੇ ਹੀ ਆਪਣੇ ਭੈਣਾਂ ਭਰਾਵਾਂ ਦੀ ਮਦਦ ਕਰਨ ਦੇ ਲਈ ਲੋਕ ਸਾਹਮਣੇ ਆ ਜਾਂਦੇ ਨੇ, ਜਦ ਕਿ ਕੰਮ ਹੈਗਾ ਉਹ ਸਰਕਾਰਾਂ ਦਾ। ਸਰਕਾਰਾਂ ਨੂੰ ਤਾਂ ਆਪਾਂ ਕੁਝ ਕਰਨ ਹੀ ਨਹੀਂ ਦਿੰਦੇ, ਵੈਸੇ ਉਹ ਕਰਨਾ ਵੀ ਉਹਨਾਂ ਕੱਖ ਨਹੀਂ ਹੁੰਦਾ, ਪਰ ਆਪਾਂ ਪਤਾ ਕੀ ਕਰਦੇ ਆ, ਆਪਣੀ ਫਰਾਕ ਦਿਲੀ ਦਿਖਾਉਣ ਲਈ, ਆਪਣੀ ਭਾਈਚਾਰਕ ਸਾਂਝ ਦਿਖਾਉਣ ਦੇ ਲਈ, ਆਪਾਂ ਆਪਣੇ ਭੈਣਾਂ ਭਰਾਵਾਂ ਦੀ ਹੈਲਪ ਕਰਨ ਦੇ ਲਈ ਆਪ ਮੁਹਾਰੇ ਹੀ ਘਰਾਂ ਚੋਂ ਨਿਕਲ ਕੇ ਤੁਰ ਪੈਂਦੇ ਆ। ਸੋ ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਸਾਡੀ ਫਿਤਰਤ ਹੀ ਇਹੋ ਜਿਹੀ ਪੰਜਾਬੀਆਂ ਦੀ।
ਤੇ ਭਾਜੀ, ਭਗਵੰਤ ਮਾਨ ਜੀ ਕਹਿ ਰਹੇ ਆ ਖੇਤਾਂ ਦੇ ਵਿੱਚੋਂ ਤੁਸੀਂ ਰੇਤਾ ਇਕੱਠੀ ਕਰ ਲਓ, ਉਹਨੂੰ ਵੇਚ ਦਿਓ। ਕਿੰਨੀ ਕੁ ਰੇਤਾ ਬੰਦਾ ਇਕੱਠੀ ਕਰੂਗਾ, ਦੱਸੋ?
ਨਹੀਂ ਜੀ, ਐਕਚੁਅਲੀ ਉਹ ਵੇਚਣ ਦੇ ਯੋਗ ਨਹੀਂ ਗੀ ਹੈਗੀ, ਉਹ ਤਾਂ ਭਰਤੀ ਵਗੈਰਾ ਪਾਉਣ ਦੇ ਕੰਮ ਆਏਗੀ। ਘੱਟ ਤੋਂ ਘੱਟ ਹੁਣ ਮੰਨ ਲਓ ਵੀ 1 ਏਕੜ ਦੇ ਵਿੱਚ 5-5 ਫੁੱਟ ਰੇਤਾ ਪੈ ਚੁੱਕੀ ਆ, 3 ਤੋਂ 4 ਲੱਖ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਖਰਚਾ ਹੀ ਆ ਜਾਣਾ ਵਾ। ਬਾਕੀ ਰੇਤਾ ਉਹ ਕੰਮ ਦੀ ਹੈਗੀ ਨਹੀਂ ਗੀ ਹੈਗੀ। ਜੇ ਉਹ ਕੰਮ ਦੀ ਰੇਤਾ ਹੁੰਦੀ, ਸਰਕਾਰ ਨੇ ਕਦੇ ਵੀ ਚੁੱਕਣ ਦੀ ਇਜਾਜ਼ਤ ਨਹੀਂ ਸੀ ਦੇਣੀ। ਉਹਨਾਂ ਦੇ ਕੋਲ ਅੰਕੜੇ ਆ, ਉਹਨਾਂ ਆਲਰੇਡੀ ਚੈੱਕ ਕਰਾ ਲਿਆ ਵੀ ਇਹ ਕੰਮ ਦੀ ਰੇਤਾ ਨਹੀਂ ਗੀ ਹੈਗੀ। ਇਹ ਮਿੱਟੀ ਡੰਪ ਕਰਨ ਨੂੰ ਇਹਨਾਂ ਨੂੰ ਜਗ੍ਹਾ ਨਹੀਂ ਲੱਭਣੀ ਕਿਤੇ ਵੀ ਇਹ ਮਿੱਟੀ ਚੱਕਣੀ ਆ, ਫਿਰ ਡੰਪ ਕਿੱਥੇ ਕਰਨੀ ਆ। ਇਹ ਤਾਂ ਫਿਰ ਉਹੀ ਮੁੜ ਕੇ ਗੱਲ ਆ ਗਈ ਵੀ ਲੋਕ ਹੀ ਜੇ ਮਦਦ ਕਰਨਗੇ ਤੇ ਇਹਦਾ ਹੱਲ ਤਾਂ ਹੀ ਹੋਣਾ। ਬਾਕੀ ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰਾਂ ਨੂੰ ਚਾਹੀਦਾ ਵਾ ਬੰਨ ਪੱਕੇ ਕਰ ਦੇਣ, ਜੇ ਨਹਿਰਾਂ ਪੱਕੀਆਂ ਹੋ ਸਕਦੀਆਂ ਨੇ। ਹੁਣ ਤੁਸੀਂ ਦੇਖੋ, ਹਰੀਕੇ ਹੈੱਡ ਤੋਂ ਨਹਿਰਾਂ ਜਾਂਦੀਆਂ ਨੇ ਰਾਜਸਥਾਨ ਨੂੰ, ਹਜ਼ਾਰਾਂ ਕਿਲੋਮੀਟਰ ਫਾਸਲਾ ਤੈਅ ਕਰਕੇ ਜਾਂਦੀਆਂ ਨੇ। ਉਹ ਨੱਕੋ ਨੱਕ ਕਈ ਵਾਰ ਭਰੀਆਂ ਹੁੰਦੀਆਂ ਨੇ। ਕਦੇ ਤੁਸੀਂ ਸੁਣਿਆ ਵੀ ਉਹ ਨਹਿਰਾਂ ਟੁੱਟ ਗਈਆਂ ਹੋਣ ਤੇ ਹੜ੍ਹ ਆ ਗਿਆ ਹੋਵੇ? ਕਦੇ ਨਹੀਂ ਹੋਇਆ ਇਦਾਂ। ਤੇ ਇਹ ਜਿਹੜੇ ਦਰਿਆਵਾਂ ਦੇ ਬੰਨ ਨੇ, ਇਹ ਵੀ ਪੱਕੇ ਕੀਤੇ ਜਾ ਸਕਦੇ ਨੇ। ਜਿਵੇਂ ਰੋਪੜ ਤੋਂ ਲੈ ਕੇ ਹਰੀਕੇ ਹੈੱਡ ਤੱਕ ਆਉਂਦਾ ਵਾ ਆਪਣਾ ਸਤਲੁਜ, ਇਹ ਕੋਈ ਲਗਭਗ 300 ਕਿਲੋਮੀਟਰ ਦੀ ਦੂਰੀ ਬਣਦੀ ਆ ਵਨ ਸਾਈਡਡ, ਦੋਵੇਂ ਪਾਸਿਆਂ ਦੀ 600 ਕਿਲੋਮੀਟਰ ਬਣਨਾ, ਇਹਨੂੰ ਪੱਕਾ ਕੀਤਾ ਜਾ ਸਕਦਾ। ਥੋੜੇ ਦਿਨ ਪਹਿਲਾਂ ਅਮਨ ਅਰੋੜਾ ਜੀ ਦਾ ਬਿਆਨ ਸੀ, ਕਹਿੰਦੇ 20,000 ਕਰੋੜ ਦਾ ਨੁਕਸਾਨ ਹੋ ਗਿਆ ਪੰਜਾਬ ਦੇ ਵਿੱਚ, ਤੇ ਕੀ ਹਜ਼ਾਰਾਂ ਕਰੋੜ ਰੁਪਈਆ ਲਾ ਕੇ ਅਸੀਂ ਜਿਹੜੇ ਆ ਬੰਨ ਪੱਕੇ ਨਹੀਂ ਕਰ ਸਕਦੇ? ਵਾਰ-ਵਾਰ ਇਹਨਾਂ ਲੋਕਾਂ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਜਾੜਾ ਹੋ ਰਿਹਾ, ਉਜਾੜਾ। ਹੱਲੇ 23 ਵਾਲੀ ਰੇਤਾ ਨਹੀਂ ਸੀ ਇੱਥੋਂ ਚੱਕ ਹੋਈ। ਮੇਰਾ ਫਰੈਂਡ ਵਾ ਇੱਥੇ ਰਹਿੰਦਾ, ਉਹਦੇ 19-20 ਏਕੜ ਜਿਹੜੇ ਉਹਦੇ ਖਰਾਬ ਹੋਏ ਆ। ਅਸੀਂ ਕੱਲ ਵੀ ਉੱਥੋਂ ਜਾ ਕੇ ਆਏ ਆ, 5-5 ਫੁੱਟ ਰੇਤਾ ਖੜੀ ਆ। ਉਹਨੂੰ ਜਿੱਦਾਂ ਸਮਝੋ ਅਟੈਕ ਹੀ ਆ ਗਿਆ ਵੀ ਉੱਥੇ ਹੀ ਡਿੱਗ ਪਿਆ ਸੀ ਉਹ। ਮਤਲਬ ਕਹਿਣ ਦਾ ਇਹ ਸੀ, ਉਹਨੂੰ ਇਹ ਸੀਗਾ ਵੀ ਅਸੀਂ ਹੁਣ 15-20 ਲੱਖ ਰੁਪਈਆ ਲਾ ਕੇ ਕਿੱਥੋਂ ਚੱਕਾਂਗੇ ਇਹ। ਸੋ ਜੇ ਲੋਕ ਨਾ ਹੋਣ, ਸਰਕਾਰ ਦਾ ਅਸਲ ਦੇ ਵਿੱਚ ਜਿਹੜਾ ਕੰਮ ਵਾ ਉਹ ਤਾਂ ਲੋਕ ਕਰਦੇ ਪਏ ਆ। ਬਾਕੀ ਦੇਖੋ, ਬਹਿ ਕੇ ਆਪਾਂ ਸੋਸ਼ਲ ਮੀਡੀਆ ਤੇ ਕਿਤੇ ਮਰਜ਼ੀ ਰੌਲਾ ਪਾਈ ਜਾਈਏ, ਗਰਾਊਂਡ ਲੈਵਲ ਤੇ ਤੁਸੀਂ ਦੱਸ ਦਿਓ, ਆ ਇੰਨੀਆਂ ਟਰਾਲੀਆਂ ਆ ਰਹੀਆਂ ਨੇ, ਕਿਹੜੀ ਸਰਕਾਰੀ ਟਰਾਲੀ ਇਹਦੇ ਵਿੱਚ ਆ ਰਹੀ ਹੈ? ਦੱਸੋ ਮੈਨੂੰ, ਦਿਖਾਓ, ਤੁਸੀਂ ਆਲਰੇਡੀ ਸ਼ੂਟ ਕਰ ਹੀ ਲਿਆ।
ਇਹ ਦੋਸਤੋ, ਲਗਾਤਾਰ ਤੁਸੀਂ ਦੇਖ ਸਕਦੇ ਹੋ, ਲਗਾਤਾਰ ਇਹ ਜਿਹੜੇ ਪਿੰਡਾਂ ਵੱਲੋਂ ਹੀ ਜਿਹੜੀ ਸੇਵਾ ਕੀਤੀ ਜਾ ਰਹੀ ਆ, ਨੌਜਵਾਨ ਜਿਹੜੇ ਸੰਸਥਾ ਬਣੀ ਹੋਈ ਆ, ਇਹ ਸਰਕਾਰ ਵੱਲੋਂ ਕੋਈ ਵੀ ਜਿਹੜੀ ਹੈਲਪ ਨਹੀਂ ਕੀਤੀ ਜਾ ਰਹੀ ਇੱਥੇ।
ਤੇ ਆ ਤੁਹਾਨੂੰ ਦਿਖਾ ਦਿੰਨੇ ਆ ਕਿਸ ਤਰ੍ਹਾਂ ਜਿਹੜੀਆਂ ਟਰਾਲੀਆਂ ਲੈ ਕੇ ਜਿਹੜੇ ਸੰਸਥਾ ਬਣੀਆਂ ਹੋਈਆਂ ਵਾ, ਸਾਡੇ ਪੰਜਾਬ ਦੇ ਲੋਕ ਜਿਹੜੇ ਆ, ਸਾਡੇ ਪੰਜਾਬੀ ਭਾਈ ਆ, ਕਿਸ ਤਰ੍ਹਾਂ ਟਰਾਲੀਆਂ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਆ ਰਹੇ ਆ। ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਤੇ ਇਹ ਸਾਡੇ ਨੌਜਵਾਨ ਹੀ ਜਿਹੜੇ ਟਰਾਲੀਆਂ ਲੈ ਕੇ ਆ ਰਹੇ। ਦੇਖੋ ਲਗਾਤਾਰ, ਦੇਖੋ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਪਿੱਛੇ, ਟਰਾਲੀਆਂ ਹੀ ਟਰਾਲੀਆਂ ਆ ਰਹੀਆਂ ਮਿੱਟੀ ਲੈ ਕੇ। ਤੇ ਹੋਰ ਵੀ ਤੁਹਾਨੂੰ ਅੱਗੇ ਦਿਖਾਣੇ ਆ। ਕੈਮਰਾਮੈਨ ਰਾਜੂ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।